ਖੰਨਾ ਦੇ ਪਿੰਡ ਅਲੌੜ ਵਿਖੇ ਰੇਲਵੇ ਟਰੈਕ ਕ੍ਰਾਸਿੰਗ ਦੇ ਨਾਲ ਕਣਕ ਦੇ ਖੇਤਾਂ ਦੇ ਵਿੱਚ ਇੱਕ ਨਗਨ ਹਾਲਤ ਵਿੱਚ ਲੜਕੀ ਦੀ ਲਾਸ਼ ਮਿਲੀ, ਜਿਸ ਦਾ ਕਿਸੇ ਅਣਪਛਾਤੇ ਵੱਲੋਂ ਕਤਲ ਕੀਤਾ ਜਾਪਦਾ ਹੈ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਸ਼ਨਾਖਤ ਲਈ ਸਿਵਲ ਹਸਪਤਾਲ ਖੰਨਾ ਰਖਵਾ ਦਿੱਤਾ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਨਾਮ ਤੁਹਾਡਾ ਵੀਰ ਜੀ?
ਦਲਵੀਰ ਸਿੰਘ।
ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਅੱਜ?
ਅੱਜ ਸਵੇਰੇ ਸਾਢੇ ਕੁ ਸੱਤ ਵਜੇ ਗੇੜਾ ਮਾਰਨ ਆਇਆ ਸੀ।
ਤੇ ਕੀ ਦੇਖਿਆ ਫਿਰ ਫਿਰ
ਦੇਖਿਆ ਵੀ ਕਣਕ ਦੇ ਵਿੱਚ ਲੀਹ ਪਈ ਹੋਈ ਆ। ਗਾਹਾਂ ਜਾ ਕੇ ਦੇਖਿਆ ਥੋੜ੍ਹਾ ਜਿਹਾ ਗਾਹਾਂ ਅਤੇ ਉੱਥੇ ਡੈਥ ਪਈ, ਬੋਡੀ ਪਈ ਸੀ ਬਸ। ਉਦੋਂ ਹੀ ਮੈਂ ਜ਼ਮੀਨ ਦੇ ਮਾਲਕ ਨੂੰ ਫੋਨ ਕਰਤਾ ਅਤੇ ਨਾਲ ਹੀ ਸਰਪੰਚ ਸਾਹਿਬ।
ਕਿਹੜੇ ਹਾਲਾਤ 'ਚ? ਕੋਈ ਕੋਈ ਅਲਫ ਨੰਗੀ ਕੋਈ ਬੋਡੀ?
ਅਲਫ ਨੰਗੀ ਸੀ, ਬਸ ਹੋਰ ਕੁਛ ਵੀ ਨਹੀਂ ਸੀ, ਅਲਫ ਨੰਗੀ ਸੀ।
ਤੇ ਰੋਜ਼ ਗੇੜਾ ਮਾਰਦੇ ਖੇਤਾਂ 'ਚ?
ਹਾਂ, ਡੇਲੀ।
ਤੇ ਕੱਲ੍ਹ ਤਾਂ ਇਹੋ ਜਿਹੇ ਹਾਲਾਤ ਨਹੀਂ ਸੀ?
ਨਹੀਂ ਤੇ ਸ਼ਾਮ ਨੂੰ, ਹਾਂਜੀ ਹਾਂ, ਰਾਤ ਦੀ ਵਾਰਦਾਤ।
ਤਾਜ਼ੀ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਹਾਂਜੀ, ਮੌਕੇ 'ਤੇ ਪਹੁੰਚ ਗਈ।
ਸਰ, ਕੀ ਮਾਮਲਾ ਜਿਹੜਾ ਅਲੌੜ ਪਹੁੰਚੋ ਜੀ?
ਇੱਥੇ ਨਾ ਅੱਜ ਸਾਨੂੰ ਇਤਲਾਹ ਮਿਲੀ ਸੀ ਦਲਵੀਰ ਸਿੰਘ ਤੇ ਸਰਪੰਚ ਗੁਰਮੇਲ ਸਿੰਘ ਵੱਲੋਂ ਵੀ ਸਾਡੇ ਖੇਤ ਪਿੰਡ ਦੇ ਖੇਤਾਂ ਵਿੱਚ ਇੱਕ ਡੈੱਡ ਬੋਡੀ ਪਈ ਆ ਲੇਡੀ ਦੀ, ਅਨਨੋਨ ਦੀ। ਇੱਥੇ ਅਸੀਂ ਮੌਕੇ 'ਤੇ ਪਹੁੰਚੇ ਹਾਂ, ਦੇਖਿਆ ਇੱਕ ਲਾਸ਼ ਪਈ ਆ ਅਨਨੋਨ ਲੇਡੀ।
ਇਹ ਅ, ਅ, ਲੜਕੀ ਹੈ, ਕਿੰਨੀ ਕੁ ਉਮਰ ਦੀ ਜਾਪਦੀ ਹੈ ਜੀ?
ਇਹ ਪੱਚੀ ਕੁ ਦੇ ਕਰੀਬ ਕਰੀਬ ਹੋ ਸਕਦੀ ਹੈ।
ਸਰ, ਇਹ ਮਰਡਰ ਹੈ ਜੀ?
ਹਾਲਾਤ ਤਾਂ ਅੱਗੇ ਜਾ ਕੇ ਪਤਾ ਲੱਗੂਗਾ, ਮੂੰਹ ਬੰਨਿਆ ਹੋਇਆ, ਸੱਟ ਕੋਈ ਦਿਖ ਨਹੀਂ ਰਹੀ।
ਸਰ, ਤੁਸੀਂ ਆਪਣੇ ਕਬਜ਼ੇ 'ਚ ਲੈ ਲਈ?
ਹਾਂਜੀ।
ਸਰ, ਕਿਸ ਹਾਲਾਤ ਦੇ ਵਿੱਚ ਜਿਹੜੀ ਬਾਡੀ ਮਿਲੀ ਹੈ ਕੀ?
ਇਹਦਾ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਜੋ ਆਊਗਾ ਫਿਰ ਪਤਾ ਲੱਗੂ।